ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਅੱਜ ਦੋ ਖਬਰਾਂ ਸੁਣਾਉਣੇ ਆ, ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਜੁੜੀਆਂ ਹੋਈਆਂ ਨੇ ਵੱਡੀਆਂ ਖਬਰਾਂ। ਧਿਆਨ ਦੇ ਨਾਲ ਸੁਣਨਾ, ਵੀਡੀਓ ਨੂੰ ਸਕਿੱਪ ਨਹੀਂ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਕਰਨੇ। ਇੱਕ ਤਾਂ ਮੈਂ ਪਹਿਲਾਂ ਜਿਹੜੇ PUNJABI VIRSA TV ਵੇਖਣ ਵਾਲਿਆਂ ਸਰੋਤਿਆਂ ਦਾ ਅਤੇ ਜਿਨ੍ਹਾਂ ਨੇ ਬਹੁਤ ਹੀ ਵਧੀਆ ਕਮੈਂਟ ਕੀਤੇ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਮੈਂ ਅੱਜ ਦੇਖਦਾਂਗਾ ਕੱਲ੍ਹ ਦਾ ਕਿ ਨੌਜਵਾਨਾਂ ਨੇ ਜਿਹੜੇ ਕਮੈਂਟ ਕੀਤੇ ਨੇ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ, ਜਿਹੜੀ ਕਿ ਨੌਜਵਾਨਾਂ ਦੀ ਵੱਡੀ ਗਿਣਤੀ ਆ ਉਹ ਵੇਖਣ ਨੂੰ ਮਿਲ ਰਹੀ ਆ। ਭਰਵਾਂ ਹੁੰਗਾਰਾ ਹੈਗਾ ਜਿਹੜਾ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਮਿਲ ਰਿਹਾ ਹੈਗਾ। ਹੁਣ ਕਮੈਂਟਾਂ ਦੇ ਵਿੱਚ ਮੈਂ ਪੜ੍ਹ ਦਾਂਗਾ, ਭਾਈ ਅਮ੍ਰਿਤਪਾਲ ਸਿੰਘ ਜਿੰਦਾਬਾਦ ਜਾਂ ਅਮ੍ਰਿਤਪਾਲ ਸਿੰਘ ਨੂੰ 2027 ਦੇ ਵਿੱਚ ਜਿਹੜਾ CM ਜਿਹੜਾ ਬਣਾਉਣਾ ਗਾ, ਇਹ ਵੱਡੇ ਨੌਜਵਾਨਾਂ ਅਤੇ ਵੱਡੀ ਮੰਗ ਆ। ਤੇ ਸਾਡੀਆਂ ਭੈਣਾਂ ਵੀ ਕਮੈਂਟ ਕਰਦੀਆਂ ਨੇ ਤੇ ਬਹੁਤ ਹੀ ਜਿਹੜਾ ਤੁਹਾਡਾ ਜਿਹੜਾ ਇਹ ਜਿਹੜਾ ਸ਼ਲਾਘਾ ਗਾ, ਮੈਂ ਕਹੂੰਗਾ ਕੰਮ ਕਮੈਂਟ ਕਰਨਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਗਾ, ਅਸੀਂ ਪੱਤਰਕਾਰੀ ਕਰਦੇ ਹਾਂ ਵਿਸ਼ਾ ਗਾ ਤੇ ਪਰ ਅਸੀਂ ਜਿਹੜਾ ਕੁਝ ਨਾ ਨਿਚੋੜ ਕੱਢਦੇ ਹੁੰਦੇ ਹਾਂ ਨਾ, ਤੁਹਾਡੇ ਜੋ ਤੁਸੀਂ ਕਮੈਂਟ ਕਰਦੇ ਹੋ ਉਹਨਾਂ ਨੂੰ ਪੜ੍ਹਦੇ ਹਾਂ, ਇਕੱਲੇ ਇਕੱਲੇ ਕਮੈਂਟ ਨੂੰ ਪੜ੍ਹਦੇ ਹਾਂ, ਉਹਨਾਂ ਦੇ ਵਿੱਚੋਂ ਫਿਰ ਅਸੀਂ ਵੇਖਦੇ ਹਾਂ ਕਿ ਕਿੰਨੇ ਕਮੈਂਟ ਹੱਕ ਦੇ ਵਿੱਚ ਆਇਆ, ਪੋਜ਼ੀਟਿਵ ਆਏ, ਕਿੰਨੇ ਨੈਗੇਟਿਵ ਆਏ ਆ। ਸਾਰਿਆਂ ਨਾਲ ਨਿਚੋੜ ਕੱਢਣਾ ਪੈਂਦਾ ਹੈਗਾ। ਕਈ ਵਾਰੀ ਤੁਹਾਡੇ ਕਮੈਂਟਾਂ ਦੇ ਵਿੱਚੋਂ ਹੀ ਜਿਹੜੀ ਇੱਕ ਖਬਰ ਵੀ ਜਿਹੜੀ ਮਿਲਦੀ ਹੈ, ਖਬਰ ਵੀ ਜਿਹੜੀ ਕਿ ਤੁਹਾਡੇ ਇੱਕ ਕਮੈਂਟ 'ਤੇ ਜਿਹੜੀ ਖਬਰ ਵੀ ਅਸੀਂ ਪੂਰੀ ਦਾ ਪੂਰੀ ਕਰ ਸਕਦੇ ਹਾਂ। ਗੱਲ ਕਰਦੇ ਹੁਣ ਭਾਈ ਅਮ੍ਰਿਤਪਾਲ ਸਿੰਘ ਦੇ ਬਾਰੇ ਜਿਹੜੀ ਆਪਾਂ ਗੱਲ ਕਰਨੀ ਆ, ਉਸ ਤੋਂ ਪਹਿਲਾਂ ਇੱਕ ਮੈਂ ਤੁਹਾਨੂੰ ਹੋਰ ਜਿਹੜੇ ਭਾਈ ਅਮ੍ਰਿਤਪਾਲ ਸਿੰਘ ਨੂੰ ਚਾਹੁਣ ਵਾਲੇ ਨੇ ਤੇ ਉਹਨਾਂ ਨੂੰ ਇੱਕ ਮੈਂ ਹੋਰ ਜਾਣਕਾਰੀ ਦਿੰਦਾ ਗਾ ਕਿ ਸੂਤਰਾਂ ਦੀ ਜਾਣਕਾਰੀ ਅਨੁਸਾਰ ਪਤਾ ਲੱਗਿਆ ਕਿ ਕੱਲ੍ਹ ਨੂੰ 10-11 ਵਜੇ ਦੇ ਕਰੀਬ, 10 ਵਜੇ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ ਤੇ ਫਰੀਦਕੋਟ ਤੋਂ MP ਸਰਦਾਰ ਸਰਬਜੀਤ ਸਿੰਘ ਖਾਲਸਾ, ਗੁਰਸੇਵਕ ਸਿੰਘ ਜਵਾਹਰਕੇ ਅਤੇ ਹੋਰ ਵੱਡੀ ਗਿਣਤੀ ਦੇ ਵਿੱਚ ਆਗੂ ਨੇ ਜਿਹੜੇ ਉਹ ਹਾਜੀ ਰਤਨ ਗੁਰਦੁਆਰਾ ਸਾਹਿਬ ਵਿਖੇ ਕੱਲ੍ਹ ਨੂੰ ਬਠਿੰਡੇ ਵਿਖੇ ਪਹੁੰਚ ਰਹੇ ਨੇ। ਗੁਰਦੁਆਰਾ ਸਾਹਿਬ 11 ਵਜੇ ਤੱਕ ਰਹਿਣਗੇ, 9 ਕੁ ਵਜੇ ਆ ਜਾਣਗੇ ਸ਼ਾਇਦ। ਬਾਅਦ ਦੇ ਵਿੱਚ ਜਿਹੜੀ ਇੱਕ ਕਾਨਫਰੰਸ ਆ ਉਹ ਪੱਤਰਕਾਰਾਂ ਦੇ ਨਾਲ ਵੀ ਹੋਣੀ ਆ। ਇਹ ਤੁਹਾਨੂੰ ਮੈਂ ਦੱਸ ਦੇਵਾਂ ਕਿ ਕਈ ਵਾਰੀ ਚਾਹੁਣ ਵਾਲਿਆਂ ਨੂੰ ਪਤਾ ਨਹੀਂ ਹੁੰਦਾ, ਭਾਈ ਅਮ੍ਰਿਤਪਾਲ ਸਿੰਘ ਨੇ ਜਿਸੇ ਕਿ ਕੱਲ੍ਹ ਨੂੰ ਕਿਸੇ ਨੇ ਉਹਨਾਂ ਦੇ ਪਿਤਾ ਨੂੰ ਮਿਲਣਾ, ਮੁਲਾਕਾਤ ਕਰਨੀ ਹੈ ਜਾਂ ਕੋਈ ਹੋਰ ਗੱਲਬਾਤ ਕਰਨੀ ਆ, ਉਹ ਤੁਹਾਨੂੰ ਮੈਂ ਦੱਸ ਦਿੱਤਾ। ਕੱਲ੍ਹ ਨੂੰ ਹਾਜੀ ਰਤਨ ਗੁਰਦੁਆਰਾ ਬਠਿੰਡੇ ਵਿਖੇ ਕੱਲ੍ਹ ਨੂੰ 9 ਕੁ ਵਜੇ, 9, 9:30 ਵਜੇ ਅਮ੍ਰਿਤਪਾਲ ਸਿੰਘ ਦੇ ਪਿਤਾ ਪਹੁੰਚ ਰਹੇ ਨੇ। ਦੂਸਰੀ ਗੱਲ ਕਰਦੇ ਹਾਂ ਭਾਈ ਅਮ੍ਰਿਤਪਾਲ ਸਿੰਘ ਤੇ ਜਿਹੜੀ ਬਣੀ ਕਮੇਟੀ ਸੀ, ਉਹਨਾਂ ਨੇ ਜਿਹੜੀ ਰਿਪੋਰਟ ਆ ਜਿਹੜੀ ਉਹ ਕੋਰਟ ਦੇ ਵਿੱਚ ਜਿਹੜੀ ਸੌਂਪ ਦਿੱਤੀ ਆ, ਜਿਸ ਦੀ ਕਿ ਕੱਲ੍ਹ ਤਰੀਕ ਸੀ ਤੇ ਹੁਣ ਅੱਗੇ ਜਿਹੜੀ ਆ 4 ਮਾਰਚ ਤੇ ਜਿਹੜੀ ਉਹ ਤਰੀਕ ਆ ਪੈ ਚੁੱਕੀ ਆ। 4 ਮਾਰਚ ਨੂੰ ਜਿਹੜਾ ਕੋਰਟ ਦਾ ਫੈਸਲਾ ਗਾ, ਉਹ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਵੱਡਾ ਫੈਸਲਾ ਆ ਸਕਦਾ ਗਾ ਤੇ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਰਿਹਾਈ ਆ, ਉਹ ਲਗਭਗ ਤੈਅ ਹੋ ਚੁੱਕੀ ਆ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕਿ ਜਿਹੜੀ ਕਮੇਟੀ ਨੇ ਰਿਪੋਰਟ ਬਣਾਈ ਆ, ਸਾਰਾ ਕੁਝ ਉਹਨਾਂ ਨੇ ਵੇਖਿਆ ਲੋਕਤੰਤਰ ਦੇ ਜ਼ਰੀਏ, ਸੰਵਿਧਾਨ ਦੇ ਜ਼ਰੀਏ, ਕਿਉਂਕਿ ਜਿਹੜੇ ਲੀਡਰ ਨੇ ਜੋ ਪਾਰਟੀਆਂ ਚਲਾਉਂਦੇ ਆ ਜਾਂ ਬਣਾਉਂਦੇ ਆ ਜਾਂ ਲੋਕ ਸਭਾ ਦਾ ਸਪੀਕਰ ਆ, ਉਸ ਨੂੰ ਲੈ ਕੇ ਸਾਰੀ ਜਿਹੜੀ ਕਮੇਟੀ ਬਣਾਈ ਗਈ ਸੀ, ਉਹਨਾਂ ਨੇ ਸਾਰਿਆਂ ਨੇ ਇੱਕੋ ਹੀ ਪੱਖ ਇਹ ਰੱਖਿਆ ਗਾ, ਮਾਫ ਕਰਨਾ, ਕਿ ਭਾਈ ਅਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਐਮਪੀ ਨੇ, ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਉਹਨਾਂ ਨੂੰ ਵੋਟ ਦਿੱਤੀ ਆ, ਸੰਗਤਾਂ ਨੇ ਜਿਤਾਇਆ ਗਾ। ਇਹ ਖਡੂਰ ਸਾਹਿਬ ਵਾਸੀਆਂ ਦਾ ਫਤਵਾ ਗਾ, ਇਹ ਸਭ ਨੂੰ ਮੰਨਣਾ ਪੈਣਾ ਗਾ। ਤੇ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਆ, ਉਹ ਤੇ ਐਨਐਸਏ ਜਿਹੜੀ ਮਾਰਚ ਦੇ ਵਿੱਚ ਖਤਮ ਹੋ ਜਾਣੀ ਆ ਤੇ ਜਿਹੜਾ ਯੂਆਪਾ ਗਾ ਕਾਨੂੰਨ ਆ, ਉਹ ਕੋਰਟ ਦੇ ਵਿੱਚ ਚਲਿਆ ਜਾਣਾ ਗਾ। ਉਹ ਬਾਅਦ ਦੇ ਵਿੱਚ ਕੀ ਕੋਰਟ ਅੱਗੇ ਡਿਸੀਜਨ ਲੈਂਦੀ ਆ, ਕੀ ਫੈਸਲਾ ਕਰਦੀ ਆ, ਇਹ ਤੇ ਅਹਿਮ ਜਿਹੜੀ ਜਾਣਕਾਰੀ ਆ ਉਹ ਵੀ ਤੁਹਾਨੂੰ ਦੱਸਾਂਗੇ। ਪਰ ਫਿਲਹਾਲ ਤੁਹਾਨੂੰ ਇਹ ਜਾਣਕਾਰੀ ਦੇ ਦਈਏ ਕਿ ਅਮ੍ਰਿਤਪਾਲ ਸਿੰਘ ਦੀ ਜਿਹੜੀ 4 ਮਾਰਚ ਨੂੰ ਜਿਹੜੀ ਤਰੀਕ ਪੈ ਚੁੱਕੀ ਆ, ਜਿਸ ਦੇ ਵਿੱਚ ਜਿਹੜਾ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਵੱਡੀ ਰਾਹਤ ਮਿਲ ਸਕਦੀ ਆ। ਮਿਲ ਸਕਦੀ ਨਹੀਂ ਕਿ ਮਿਲੂਗੀ, ਮਿਲ ਸਕਦੀ ਆ, ਕਹਿਣ ਦਾ ਭਾਵ ਕਿ ਇੱਕ ਤਰੀਕ ਹੋਰ ਪੈ ਸਕਦੀ ਆ, ਉਹ ਵੀ ਨੇੜੇ, ਜਿਹੜੇ ਕਿ ਹੁਣ 4 ਦਿਨਾਂ ਦੀ ਤਰੀਕ ਪਈ ਆ, 4 ਮਾਰਚ ਤੇ ਪਈ ਆ, 4 ਤੋਂ, ਕਿਉਂਕਿ ਸੈਸ਼ਨ ਆ ਜਿਹੜਾ ਉਹ 10 ਨੂੰ ਜਿਹੜਾ ਹੋਣਾ ਗਾ। ਇਸ ਕਰਕੇ ਤੁਸੀਂ ਇਹ ਅੰਦਾਜ਼ਾ ਲਾ ਲਓ, ਜਿਹੜੀ 4 ਮਾਰਚ ਦੀ ਤਰੀਕ ਪਈ ਆ, ਕਿਉਂ ਪਈ ਆ? ਕਿਉਂਕਿ 4 ਤੋਂ ਬਾਅਦ 6 ਦੀ ਪੈ ਸਕਦੀ ਆ। ਉਸ ਤੋਂ ਬਾਅਦ ਸੈਸ਼ਨ ਦੇ ਵਿੱਚ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਨੂੰ ਤੇ ਜਿਹੜਾ ਵੱਡੀ ਰਾਹਤ ਮਿਲੂਗੀ। ਜਿਹੜਾ ਮੀਡੀਆ ਪਿੱਟ ਸਿਆਪਾ ਕਰਦਾ ਸੀ, ਜਿਹੜਾ ਕਿ ਪਿੱਟਦਾ ਸੀ ਹਰ ਵਕਤ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੂੰ ਲੈ ਕੇ ਕਿ ਉਹਨਾਂ ਦੀ ਮੈਂਬਰਸ਼ਿਪ ਰੱਦ ਹੋ ਗਈ ਜੀ, ਅਮ੍ਰਿਤਪਾਲ ਸਿੰਘ ਜਾ ਨਹੀਂ ਸਕਦੇ। ਇੱਕ ਹੋਰ ਵੀਰ ਨੇ ਲਿਖਿਆ ਕਮੈਂਟ ਦੇ ਵਿੱਚ, ਕਹਿੰਦਾ ਜੇ ਭਾਈ ਅਮ੍ਰਿਤਪਾਲ ਸਿੰਘ ਨੂੰ ਜੇ ਉਹਦੇ ਵਿੱਚ ਜਾਣ ਵੀ ਦੇ ਦਿੱਤਾ ਲੋਕ ਸਭਾ ਦੇ ਸੈਸ਼ਨ ਦੇ ਵਿੱਚ, ਤਾਂ ਉਹਨਾਂ ਨੂੰ ਕਹਿੰਦੇ 1 ਮਿੰਟ ਜਾਂ 2 ਮਿੰਟ ਤੋਂ ਵੱਧ ਮੌਕਾ ਨਹੀਂ ਦਿੰਦਾ। ਚਲੋ, ਇਹ ਤਾਂ ਇੱਕ ਪ੍ਰਕਿਰਿਆ ਹੁੰਦੀ ਆ ਕਿ ਜਿਸ ਦੇ ਜਿਹੜਾ ਮੈਂਬਰ ਵੱਧ ਹੁੰਦੇ ਆ, ਉਹਦੇ ਤਹਿਤ ਜਿਹੜਾ ਲੋਕ ਸਭਾ ਦੇ ਸਪੀਕਰ ਨੇ ਜਿਹੜਾ ਉਹਨਾਂ ਨੂੰ ਮੌਕਾ ਦੇਣਾ ਹੁੰਦਾ ਗਾ ਟਾਈਮ। ਚਲੋ, ਚਾਹੇ 1 ਮਿੰਟ ਮਿਲੇ, ਚਾਹੇ 30 ਸਕਿੰਟ ਮਿਲਣ, ਬੰਦੇ ਨੇ ਜਿਹੜੀ ਗੱਲ ਕਰ ਜਾਣੀ ਆ, ਉਹ 30 ਸਕਿੰਟ ਦੇ ਵਿੱਚ ਬੰਦਾ ਬਹੁਤ ਵੱਡੀ ਗੱਲ ਕਰ ਸਕਦਾ ਹੁੰਦਾ ਗਾ। ਬੁਲਾਰਾ ਜਿਹੜਾ ਬੰਦਾ ਬੁਲਾਰਾ ਹੁੰਦਾ ਗਾ ਜਾਂ ਜਿਹੜਾ ਕੌਮ ਦਾ ਆਗੂ ਹੁੰਦਾ ਗਾ ਜਾਂ ਜਿਹੜਾ ਇੱਕ ਕਹਿ ਲਈਏ ਕਿ ਕੁਦਰਤ ਵੱਲੋਂ ਬੰਦਾ ਭੇਜਿਆ ਹੁੰਦਾ ਗਾ, ਜਿਸ ਤਰ੍ਹਾਂ ਦੀਪ ਸਿੱਧੂ ਭੇਜਿਆ ਸੀ, ਉਹਦੇ ਹੀ ਤਹਿਤ ਜਿਹੜਾ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਭੇਜਿਆ, ਕਿਉਂਕਿ ਹਰ ਇੱਕ ਦਾ ਜੀਅ ਤਾਂ ਕਰਦਾ ਕਿ ਮੈਂ ਵੀ ਉਸ ਤਰ੍ਹਾਂ ਬੋਲਾਂ, ਮੈਂ ਵੀ ਉਸ ਤਰ੍ਹਾਂ ਉਹਦੀ ਨਕਲ ਕਰਾਂ, ਪਰ ਇਹ ਨਕਲ ਕਰਿਆਂ ਤੋਂ ਨਹੀਂ ਹੁੰਦੀ। ਇਹ ਅੰਦਰੋਂ ਜਜ਼ਬਾ ਹੋਣਾ ਚਾਹੀਦਾ, ਇਹ ਕੁਦਰਤ ਦੇ ਨਾਲ ਪਿਆਰ ਹੋਣਾ ਚਾਹੀਦਾ। ਇਹ ਪਰਮਾਤਮਾ ਭੇਜਦਾ ਰੂਹਾਂ ਨੂੰ ਇਸ ਤਰ੍ਹਾਂ ਕਿ ਨਹੀਂ ਤਾਂ ਹਰ ਘਰ ਦੇ ਵਿੱਚ ਹਰ ਸ਼ਹੀਦ ਪੈਦਾ ਹੋ ਜੇ। ਪਰ ਇਹ ਸਦੀਆਂ ਬਾਅਦ ਜਿਹੜਾ ਇਹੋ ਜਿਹੇ ਨੌਜਵਾਨ ਮਿਲਦੇ ਨੇ, ਇਹੋ ਜਿਹੇ ਨੌਜਵਾਨ ਆਉਂਦੇ ਨੇ, ਜਿਨ੍ਹਾਂ ਨੂੰ ਕਿ ਗੌਰਮੈਂਟ ਖਤਮ ਕਰਨਾ ਚਾਹੁੰਦੀ ਆ ਤੇ ਖਤਮ ਕਰ ਵੀ ਰਹੀ ਆ ਤੇ ਬਹੁਤੇ ਖਤਮ ਕੀਤੇ ਵੀ ਆ। ਪਰ ਇਹ ਮੈਂ ਪਹਿਲਾਂ ਦੱਸਿਆ ਕਿ ਸਿੱਖ ਦੀ ਫੁਲਵਾੜੀ ਉਹ ਆ, ਇਹ ਉਹ ਜੰਗਲ ਆ ਤੇ ਜਿੰਨਾ ਵੀ ਤੁਸੀਂ ਵੱਢੋਗੇ ਤਾਂ ਓਨੇ ਜ਼ਿਆਦਾ ਇਹ ਫੁੱਟਦਾ ਗਾ। ਤੇ ਕਹਿਣ ਦਾ ਭਾਵ ਕਿ ਤੁਸੀਂ ਔਰੰਗਜ਼ੇਬ ਤੋਂ ਲੈ ਕੇ ਅੱਜ ਤੱਕ ਸਿੱਖਾਂ ਨੂੰ ਖਤਮ ਕਰ ਦਾਂਗੇ, ਇਹਦਾ ਮਲੀਆਮੇਟ ਕਰ ਦਾਂਗੇ, ਬੜੇ ਨਾਅਰੇ ਲਾਏ ਨੇ, ਪਰ ਸਿੱਖ ਕੌਮ ਖਤਮ ਕਰਨ ਵਾਲੀ ਨਹੀਂ, ਨਾ ਹੀ ਕਦੇ ਇਹ ਹੋਵੇ, ਕਿਉਂਕਿ ਇਹਦਾ ਥਾਪੜਾ ਗੁਰੂ ਨਾਨਕ ਦੇਵ ਤੋਂ ਲੈ ਕੇ, ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਤੋਂ ਲੈ ਕੇ ਅੱਜ ਤੱਕ ਜਿਹੜਾ ਪੰਥ ਖਾਲਸਾ ਸਾਜਿਆ, ਤੇ ਇਹ ਕੌਮ ਉਹ ਆ ਕਿ ਨਾ ਇਹ ਦਬਿਆਂ ਦਬਾਈ ਦਬਦੀ ਆ, ਨਾ ਝੁਕਿਆਂ ਝੁਕਾਇਆ ਹੀ ਜਾ ਸਕਦੀ ਇਸ ਕੌਮ ਨੂੰ, ਨਾ ਡਰਾਇਆ ਜਾ ਸਕਦਾ ਗਾ। ਤੇ ਅੱਜ ਇਸ ਕੌਮ ਦਾ ਜਿਹੜਾ ਕਿ ਬੜੇ ਬੜੇ ਦੇਸ਼ ਵੀ ਜਿਹੜਾ ਕਿ ਉਦਾਹਰਨਾਂ ਦਿੰਦੇ ਆ ਸਿੱਖ ਕੌਮ ਦੀਆਂ। ਸਾਡੇ ਹਿੰਦੂ ਵੀਰ ਵੀ ਬੜੇ ਸਿੱਖ ਕੌਮ ਦੀ ਉਦਾਹਰਨਾਂ ਦਿੰਦੇ ਆ, ਬੜੇ ਬੜੇ ਵੱਡੇ ਦੇਸ਼ ਵੀ ਜਿਹੜੇ ਉਦਾਹਰਨਾਂ ਦਿੰਦੇ ਆ। ਇੱਕ ਤੁਸੀਂ ਦੇਖਿਆ ਹੋਣਾ, AI ਦੀ ਮਦਦ ਦੇ ਨਾਲ ਇੱਕ ਨੌਜਵਾਨ ਨੇ ਸਰਚ ਕੀਤਾ ਸੀ ਸਾਰੇ ਧਰਮਾਂ ਬਾਰੇ। ਦੇਖੋ, ਧਰਮ ਕੋਈ ਨਹੀਂ ਮਾੜਾ ਹੁੰਦਾ, ਪਰ ਉਹਦੇ ਵਿੱਚ ਸਭ ਤੋਂ ਵੱਧ ਜਿਹੜਾ ਜਵਾਬ ਆਇਆ ਸੀ ਕਿ ਸਭ ਤੋਂ ਉੱਤਮ ਧਰਮ ਤੇ ਵੱਖਰਾ ਧਰਮ ਕਿਹੜਾ ਹੈਗਾ, ਤੇ ਸਿੱਖ ਧਰਮ ਕਹਿੰਦੇ ਜਵਾਬ ਆਇਆ ਹੈਗਾ। ਇਹ ਮਾਣ ਹੋਣਾ ਚਾਹੀਦਾ ਸਾਨੂੰ। ਜਦੋਂ ਅਸੀਂ ਇਹੋ ਜਿਹੀਆਂ ਗੱਲਾਂ ਸੁਣਦੇ ਹਾਂ ਤਾਂ ਸਾਨੂੰ ਉਦੋਂ ਮਾਣ ਮਹਿਸੂਸ ਹੋਣਾ ਚਾਹੀਦਾ ਕਿ ਅਸੀਂ ਸਿੱਖਾਂ ਦੇ ਘਰ ਪੈਦਾ ਹੋਏ ਹਾਂ, ਸਿੱਖਾਂ ਦੇ ਘਰ ਜਨਮੇ ਹਾਂ। ਤੇ ਇਸ ਲੈ ਕੇ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਜ਼ਮਾਨਤ ਆ, ਉਹ 4 ਤਰੀਕ ਨੂੰ ਹੋ ਸਕਦੀ ਆ, 4 ਤੋਂ ਬਾਅਦ 6 ਨੂੰ, 4 ਤੋਂ ਬਾਅਦ 6 ਨੂੰ ਫਾਈਨਲ ਆ ਕਿ ਭਾਈ ਅਮ੍ਰਿਤਪਾਲ ਸਿੰਘ ਬਾਹਰ ਆਊਗਾ ਤੇ ਸੈਸ਼ਨ ਦੇ ਵਿੱਚ ਜਿਹੜਾ ਜਾਣ ਦਾ ਉਹਨਾਂ ਨੂੰ ਮੌਕਾ ਮਿਲੂਗਾ। ਇਹ ਵੱਡੀ ਖਬਰ ਆ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟ, ਜਿਸ ਤਰ੍ਹਾਂ ਹੁਣ ਕਮੈਂਟਾਂ ਦੇ ਪਿਆਰ ਦਿੱਤਾ ਤੁਸੀਂ, ਹੁਣ ਬੜੇ ਸੋਹਣੇ ਕਮੈਂਟ ਕੀਤੇ ਆ, ਬੜੇ ਜਿਹੜੇ ਟਾਈਮ ਕੱਢ ਕੇ ਕਮੈਂਟ ਕਰਦੇ ਹੋ ਤੁਸੀਂ, ਮੈਂ ਤੁਹਾਡਾ ਕੱਲਾ ਕੱਲਾ ਕਮੈਂਟ ਪੜ੍ਹਦਾ ਗਾ ਤੇ ਆਪ ਨੂੰ ਹੌਸਲਾ ਵੀ ਹੁੰਦਾ ਗਾ ਤੇ ਤੁਹਾਡਾ ਸਤਿਕਾਰ ਵੀ ਆ ਸਭ ਦਾ। ਤੇ ਉਹ ਤੁਸੀਂ ਨੌਜਵਾਨ ਵੀਰ, ਭੈਣ, ਬਜ਼ੁਰਗ ਜਿਹੜੇ ਵੀ ਕਮੈਂਟ ਕਰਦੇ ਆ, ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।